ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਜੀ। ਬਾਕੀ ਖੇਤਾਂ 'ਚ ਪਹੁੰਚੇ ਵੇ ਵੀ ਖੇਤਾਂ ਦਾ ਕਰਨ ਆਏ ਵੇ ਦੌਰਾ ਇੱਧਰ ਨੂੰ। ਜਿਹੜੀ ਰਾਤ ਆਪਣੇ ਮੌਸਮ ਇੱਕੇ ਲਖਤ ਵਿਗੜਿਆ, ਕਿਉਂ ਕੱਲ੍ਹ ਪਹਿਲਾਂ ਦਿਨ ਵਿੱਚ ਦੱਖਣ ਬਹੁਤ ਚੱਲੀ ਗਿਆ। ਦੱਖਣ ਚੱਲਦਾ, ਦੱਖਣ ਤਕਰੀਬਨ 3-4 ਕੁ ਵਜੇ ਫਿਰ ਜਦ ਬੰਦ ਹੁੰਦਾ, ਫਿਰ ਖੌਰਾ ਜਿਹਾ ਹੁੰਦਾ। ਵੀ ਕੱਲ੍ਹ ਦਿਖਦਾ ਹੀ ਤਾਂ ਵੀ ਇਹ ਕੁਛ ਨਾ ਕੁਛ ਕਰੂਗਾ। ਤਕਰੀਬਨ 8 ਕੁ ਵਜੇ ਚੱਲ ਪਈ, 8, 8:15 ਕੁ ਵਜੇ ਹਨੇਰੀ ਚੱਲ ਪਈ। ਹਨੇਰੀ ਦੇ ਗੈਲੇ ਫਿਰ ਕਿਣੀਆਂ ਪਈਆਂ, ਚਲੋ ਬਹੁਤਾ ਨਹੀਂ ਮੀਂਹ ਜਾਣੀ ਪਿਆ ਹੈਗਾ। ਮੀਂਹ ਵੀ ਹਿਸਾਬ ਦਾ ਪਿਆ ਵੀ 45 ਮਾੜਾ ਮੋਟਾ ਜਿਹੇ ਚੱਲੇ ਆ, ਜਿਹਦੇ ਵਿੱਚ ਦੋ ਕਿਸਮ ਦੀ ਤਾਂ ਹੈਂਡ ਪਈ ਆ। ਪਹਿਲਾਂ ਬਰੀਕ ਬਰੀਕ ਜਿਹੀ ਪਈ ਆ, ਫਿਰ ਥੋੜ੍ਹੀ ਜਿਹੀ ਮੋਟੀ ਪੈ ਲਈ। ਜਾਣੀ ਪਈ ਥੋੜ੍ਹੀ ਆ, ਬਹੁਤੀ ਨਹੀਂ ਪਈ, ਹਿਸਾਬ ਦੀ ਉਹ ਪਈ ਆ, ਪੈ ਕੇ ਜਦੇ 5-7 ਮਿੰਟ 'ਚ ਹਟ ਗਈ। ਵੀ ਹਨੇਰੀ ਬਹੁਤ ਚੱਲੀ ਆ ਜੀ। ਹਨੇਰੀ ਤਾਂ ਫਿਰ ਰਾਤ ਨੂੰ 12 ਕੁ ਵਜੇ ਦੁਬਾਰੇ ਫੇਰ ਆ ਗਈ। ਜਿਹੜੀ ਦੁਬਾਰੇ ਹਨੇਰੀ ਆਈ ਆ, ਉਹ ਬਹੁਤ ਤੇਜ਼ ਚੱਲੀ ਆ। ਜਿਹੜੀ 8 ਕੁ ਵਜੇ ਆਈ ਹੈ, ਉਹਨਾਂ ਗਰਦਾ ਪਹਿਲਾਂ ਬਹੁਤ ਠਾਲਿਆ, ਮੀਂਹ ਥੋੜ੍ਹਾ ਜਿਹਾ ਲੇਟ ਆਇਆ, ਉਹ ਵੀ ਅੱਧਾ ਘੰਟਾ ਪਹਿਲਾਂ ਹਨੇਰੀ ਚੱਲੀ ਗਈ। ਵੀ ਫੇਰ ਮੀਂਹ ਆਇਆ ਤਾਂ ਥੋੜ੍ਹੀ ਜਿਹੀ ਗਰਦ ਦਬੀ ਹੈ, ਨਹੀਂ ਤਾਂ ਗਰਦ ਬਹੁਤ ਹੀ ਕਣਕ ਕਰਕੇ ਵੀ ਭੁੱਬਲ ਮਿੱਟੀ ਦਾ ਅੰਤੇ ਕੁਛ ਨਹੀਂ ਤਾਂ ਇੰਨੀ ਉੱਡਦੀ ਸੀ। ਬਾਕੀ ਰਾਤ ਨੂੰ 12 ਵਜੇ ਫੇਰ ਮੈਂ ਕਹਿੰਦਾ ਵੀ 1.5 ਘੰਟੇ ਹਨੇਰੀ ਚੱਲੀ ਹੈ, ਜਿਹਦੇ ਵਿੱਚ ਉਹ ਹੁਣ ਆਪਾਂ ਦਰਖਤ ਜੇ ਇੱਧਰ ਦੇਖਣ ਆਏ ਵੇ ਆ। ਵੀ ਚਲੋ ਇੱਥੇ ਜਿਹੜੇ ਆਪਣੇ ਸਾਲ ਦੇ ਬੂਟੇ ਹੋਏ, ਦੂਆ ਸਾਲ ਲੱਗਿਆ ਵਾ, ਇਹਨਾਂ ਵਿੱਚ ਤਾਂ ਕੋਈ ਨੁਕਸਾਨ ਨਹੀਂ ਹੈਗਾ। ਹੋਰ ਦੇਖੇ ਕਈਆਂ ਦੇ ਇੱਕ ਇੱਕ ਦੋ ਦੋ ਟੁੱਟੇ ਹੋਏ ਹੈਗੇ ਆ, ਕਈਆਂ ਦੇ ਬਚਾਓ ਹੈ। ਵੀ ਹਵਾ ਦਾ ਥੋੜ੍ਹਾ ਜਿਹਾ ਫਰਕ ਪੈ ਜਾਂਦਾ। ਹੁਣ ਆਪਣੇ ਜਿਹੜੇ ਬੂਟੇ ਆ ਉਰੇ, ਮੈਂ ਸੂਏ ਪਾਰੇ ਪਹੁੰਚਿਆ ਵਾ, ਵੀ ਜਿੱਧਰ ਤੇ ਹਵਾ ਆਈ ਵੀ ਉੱਧਰਲੇ ਪਾਸੇ 3 ਸਾਲ ਦੇ ਬੂਟੇ ਖੜ੍ਹੇ ਆ। ਇਹ ਥੋੜ੍ਹੇ ਜਿਹੇ ਫਿਰ ਬੂਟੇ ਹਵਾ ਰੋਕ ਕੇ ਛੱਡਦੇ ਆ। ਜੇ ਸਿੱਧੀ ਜਿੱਥੇ ਹਵਾ ਪੈਂਦੀ ਹੈ ਤੱਗੀ ਜੀ, ਫਿਰ ਉੱਥੇ ਨੂੰ ਗੇਰ ਦਿੰਦੀ ਆ ਬੂਟੇ। ਜਿਹੜੇ ਆਪਾਂ ਨੇ ਪਿੰਡ ਲਾਏ ਆ ਐਤਕੀਂ ਨਵੇਂ ਬੂਟੇ, ਉਹਨਾਂ ਵਿੱਚ ਤਿੰਨ ਕੁ ਛਟੀਆਂ ਟੁੱਟੀਆਂ ਵੀਆਂ ਅੱਜ ਆਪਣੀਆਂ। ਵੀ ਉਹ ਤਿੰਨ ਛਟੀਆਂ ਵੀ ਦੇਖਿਆ ਮੈਂ ਕੋਲ ਜਾ ਕੇ ਦੇਖ ਕੇ ਆਇਆ ਤਾ ਪਹਿਲਾਂ, ਪੱਟ ਕੇ ਰੱਖੀਆਂ ਇੱਧਰ ਸਾਈਡ ਪਰ। ਵੀ ਉੱਥੇ ਚੂਹੇ ਦੀ ਖੱਟ ਤੀ ਥੋੜ੍ਹੀ ਜਿਹੀ, ਉਹਨਾਂ ਨੇ ਚੂਹੇ ਨੇ ਵੱਢੇ ਵੇ ਥੱਲੇ ਤੋਂ, ਉਹਦਾ ਸ਼ੱਕ ਜਿਹਾ, ਉਹਦੇ ਕਰਕੇ ਵੀ ਟੁੱਟੀਆਂ ਉਹ। ਕਿਉਂ ਫਿਰ ਜਿੱਧਰ ਚੂਹੇ ਨੇ ਸ਼ੱਕ ਵੱਢਤਾ, ਥੱਲੇ ਲੱਕੜੀ ਨਿਕਲੇ, ਉਹਦੀ ਲੱਕੜੀ ਸੁੱਕ ਜਾਂਦੀ ਹੈ, ਸ਼ੱਕ ਕਰਕੇ ਥੋੜ੍ਹੀ ਜਿਹੀ ਮਜ਼ਬੂਤੀ ਰਹਿੰਦੀ ਹੈ ਇਹਦੀ। ਵੀ ਚਲੋ ਬਾਕੀ ਦੇਖਦੇ ਆ, ਹੁਣ ਛਟੀ ਆਪਣੇ ਕੋਲ ਵੀ ਹੈ ਨਹੀਂ। ਜੇ ਆਪਾਂ ਆਮ ਛਟੀ ਚਲੋ ਖੜ੍ਹੀ ਤਾਂ ਮਿਲ ਜੂਗੀ ਆਪਾਂ ਨੂੰ ਕਿਤੇ, ਜੇ ਉਹਨੂੰ ਪੱਟ ਕੇ ਲਾਉਂਦੇ ਨਾ, ਉਹ ਨਹੀਂ ਫਿਰ ਕਾਮਯਾਬ ਹੁੰਦੀ। ਜਿੱਕਣਾ ਆਪਾਂ ਨੇ ਕਤਲੀ ਤਾਰ ਕੇ ਅੱਗੇ ਦੇਖੇ ਦਰਖਤਾਂ ਦੇ ਆਲੇ ਦੁਆਲੇ ਤੇ ਖੁਰਪੇ ਕੇ ਤਾਰ ਕੇ ਲਾ ਦੇਣੇ, ਵੀ ਉਹ ਹੋ ਜਾਂਦੇ ਆ, ਬੇਲਾਂ ਬੂਲਾਂ ਲੱਗ ਜਾਂਦੀਆਂ। ਪਰ ਇਹਦੀ ਥੋੜ੍ਹੀ ਜੜ ਲੰਬੀ ਹੁੰਦੀ, ਜੇ ਮਾੜੀ ਜਿਹੀ ਵੀ ਜੜ ਬਰੀਕ ਵੱਢੀ ਗਈ, ਜਦੇ ਪੱਤੇ ਕੁਮਲਾ ਜਾਂਦੇ ਆ। ਵੀ ਇਹ ਪਤਾ ਨਹੀਂ ਕਿਆ ਗੱਲਬਾਤ ਹੈ ਇਹਦੀ। ਜੇ ਆਪਾਂ ਥੈਲੇ ਵਿੱਚ ਲਾਏ ਵੀ, ਥੈਲੇ ਨੂੰ ਪਾੜ ਕੇ ਬੇਸ਼ੱਕ ਲਾ ਦੋ, ਜੜ 'ਚ ਇਹ ਬਾਹਰ ਆ, ਉਹ ਫਿਰ ਹੋ ਜਾਂਦੀ ਹੈ। ਪਹਿਲਾਂ ਆਪਾਂ ਨੇ ਇੱਕ ਛਟੀ ਲਾਈ ਹੈ, ਟੁੱਟ ਗਈ ਤੀ ਭਈਆਂ ਤੇ ਆਪਣੇ ਤੇ। ਵੀ ਚਲੋ ਬਾਕੀ ਦੇਖਦੇ ਆਪਾਂ, ਉਹਨਾਂ ਦੇ ਜਿਹਤੇ ਛਟੀਆਂ ਲੈ ਕੇ ਆਇਆ ਨਾ, ਉਹਦੇ ਕੋਲ ਲਾਈਆਂ ਮੇਰੇ ਲਿਫਾਫੇ 'ਚ। 10 ਕੁ ਦਿਨ ਹੋ ਗਏ ਮੈਂ ਉੱਧਰ ਨੂੰ ਗਿਆ ਤਾਂ ਜਾਂ ਚੈੱਕ ਕਰੀ ਤੀ। ਵੀ ਹੁਣ ਦੇਖਦੇ ਜਾ ਕੇ, ਉਹ ਵੀ ਬੇਗੌਰੀ ਦੇ ਵਿੱਚ ਰੱਖੀਆਂ ਹੁੰਦੀਆਂ ਉਹਨੇ। ਜੇ ਸਾਂਭੇ ਹੋਈਆਂ ਫੇਰ ਤਾਂ ਮਿਲ ਸਕਦੀਆਂ, ਜੇ ਨਾ ਸਾਂਭੇ ਹੋਈਆਂ ਫਿਰ ਤਾਂ ਕੰਮ ਖਤਮ ਹੈ। ਵੀ ਇਹ ਫਿਰ ਤੇ ਅਗਲੇ ਸਾਲ ਲੱਗੂਗੀਆਂ। ਵੀ ਉੱਥੇ ਮਾਰ ਕੇ ਆਉਂਦੇ ਗੇੜਾ, ਬਾਕੀ ਤੁਹਾਨੂੰ ਦਿਖਾਉਂਦੇ ਛਟੀਆਂ ਛੁਟੀਆਂ ਜਿਹੜੀਆਂ ਹੈਗੀਆਂ। ਵੀ ਨਾਸ ਜਾਣੀ ਬਹੁਤ ਮਾਰਿਆ ਹਨੇਰੀ ਨਾਲ ਬੂਟਿਆਂ ਦਾ, ਪਰ ਬੂਟੇ ਝਾਲ ਝੱਲ ਗਏ। ਜਿਹੜੇ ਆਪਾਂ ਕਹਿੰਦੇ ਨੇ ਨਾ 12 ਨੰਬਰ ਆ, 12 ਨੰਬਰ ਥੋੜ੍ਹਾ ਜਿਹਾ ਖੁਸ਼ਕ ਹੁੰਦਾ, ਉਹ ਫਿਰ ਇਹੀ ਜਿਹੀ ਹਵਾ ਵਿੱਚ ਟੁੱਟਦਾ ਹੈ।
ਗੱਭੇ ਟੁੱਟ ਜਾਂਦਾ। ਹੁਣ ਇੱਥੇ ਵੀ ਟੁੱਟੇ ਵੇ ਕਈ ਬੂਟੇ, ਮੈਂ ਤੁਹਾਨੂੰ ਦਿਖਾ ਦਿੰਦਾ, ਇੱਥੇ ਵੀ ਗਿਰੇ ਵੇ ਆ, ਜਿਹਨੇ ਆਪਣੇ ਬਚਾਓ ਆ, ਲਾਗ ਗੁਆਂਢੀਆਂ ਦੇ ਹੈਗੇ ਗਿਰੇ ਵੇ। ਵੀ ਇੱਕਣਾ ਪੱਤਾ ਪੁੱਤਾ ਜਿਹਾ ਬਹੁਤ ਝਾੜਿਆ ਵਾ। ਬਾਕੀ ਬਾਜਰਾ ਨਿਕਲਿਆ ਸਾਰਾ ਹੀ, ਚਰੀ ਬਹੁਤ ਕੰਮ ਦੀ ਜੰਮੀ ਵੀ ਹੈ। ਮੀਂਹ ਜਾਣੀ ਹਿਸਾਬ ਦਾ ਹੀ ਪਿਆ, ਹੋ ਗਿਆ ਉਹ ਧਰਤੀ ਖੁਸ਼ਕ ਜੀ ਉਹ ਫੇਰ। ਇਹ ਪੱਤੇ ਪੁੱਤੇ ਜੇ ਖਾਸੇ ਝਾੜੇ ਵੇ ਆ, ਹਵਾ ਇੱਧਰ ਦੀ ਥੋੜ੍ਹੀ ਜਿਹੀ ਐਂ ਧੱਕ ਗਈ, ਇੱਧਰਲੇ ਪਾਸੇ ਥੋੜ੍ਹਾ ਜਿਹਾ ਵੱਧ ਹੈ। ਉਹ ਦੇਖੋ, ਉਹ ਬੂਟਾ ਟੁੱਟਿਆ ਪਿਆ ਇੱਕ। ਇੱਕਣਾ ਐਂ ਬੂਟੇ ਗੱਭੇ ਤੋੜ ਤੋੜ ਕੇ ਗੇਰ ਤੇ। ਉੱਧਰ ਤੇ ਹਵਾ ਪਈ ਹੈ, ਉਹ ਬੂਟਿਆਂ ਨੇ ਫਿਰ ਸਾਂਭੀ, ਫਿਰ ਇਹ ਬੂਟਿਆਂ ਨੇ ਸਾਂਭੀ ਬੜਿਆਂ ਨੇ, ਫਿਰ ਆਪਣਿਆਂ ਨੂੰ ਹਵਾ ਜਾਣੀ ਘੱਟ ਪਈ ਹੈ, ਹਵਾ ਉੱਧਰ ਤੇ ਤੀ। ਜੇ ਕਿਤੇ ਹਵਾ ਐ ਜਿਕਣਾ ਇਹ ਖੂੰਜੇ ਤੇ ਪੈ ਜਾਂਦੀ, ਫਿਰ ਇਹਨਾਂ ਬੂਟੇ ਤੋੜਨੇ ਨੁਕਸਾਨ ਕਰਦੀ ਹੈ ਫਿਰ ਬੂਟੇ ਦਾ। ਗੱਭੇ ਟੁੱਟ ਜਾਂਦਾ, ਹਵਾ ਕਿੰਨੀ ਕੁ ਝਾਲ ਝੱਲ ਲੂ ਬੂਟਾ ਵੀ। ਮੱਕੀ ਬਾਜਰਾ ਵੀ ਇੱਥੇ ਜੇ ਚੱਲ ਪਿਆ, ਨਿਕਲਿਆ ਆਉਣਾ ਕੁਛ ਰੂਟਾਵੀਟਰ ਵਾਲਾ, ਫਿਰ ਸਮਝ ਲਓ ਇਕੱਠਾ ਜਿਹਾ ਨਿਕਲਿਆ ਆਉਂਦਾ। ਜਿੰਨਾ ਜੰਮਿਆ ਵਧੀਆ ਜੰਮਿਆ ਵਾ। ਜੇ ਪੈ ਜਾਂਦਾ ਮੀਂਹ ਚਾਰ ਕਣੀਆਂ ਹੋਰ ਤਾਂ ਇਹਦਾ ਹੋਰ ਵੀ ਵਧੀਆ ਜੰਮਣਾ ਤਾ। ਵੀ ਪਾਣੀ ਪੂਣੀ ਜਿਹਾ ਜਿਹੜਾ ਹੈਗਾ ਲੱਗ ਜਾਂਦਾ। ਦੇਖੋ ਕਿਆ ਕੰਮ ਦਾ ਜੰਮਿਆ ਵਾ ਬਾਜਰਾ, ਸਹੀ ਹੈ, ਸਾਰਾ ਹੀ ਜੰਮਿਆ ਵਾ। ਬਾਕੀ ਦੇਖ ਜਾ, ਜਿਹੜਾ ਡਾਇਆ ਮਿਲ ਗਿਆ ਨਾ, ਇੱਕ ਵਾਰ ਡਾਇਆ ਆਪਾਂ ਨੇ ਜੜ੍ਹਾਂ 'ਚ ਇਹਨੇ ਜ਼ਰੂਰ ਪਾਉਣਾ। ਬਸ ਫਿਰ ਜਦ ਮੀਂਹ ਮੂੰਹ ਪਈ ਗਿਆ, ਫਿਰ ਆਪੇ ਖੁਰਕੇ ਲੱਗੀ ਜਾਣਾ, ਦੇਸੀ ਰੇਹ ਜੜ੍ਹਾਂ 'ਚ ਪਿਆ ਬਈ ਇਹਨਾਂ ਦੇ। ਲਓ ਜੀ, ਦੱਖਣ ਨੇ ਜ਼ੋਰ ਹਲੇ ਹੀ ਫੜਿਆ ਵਾ। 4-5 ਦਿਨ ਹੋ ਗਏ ਚੱਲਦੇ ਨੂੰ, ਪਰ ਰਾਤ ਹਨੇਰੀ ਆਈ ਬਹੁਤ, ਮੀਂਹ ਵੀ ਪਿਆ ਸਾਡੇ, ਯਾਨੀ ਘੱਟ ਪਿਆ ਮੀਂਹ ਥੋੜ੍ਹਾ ਜਿਹਾ। ਐਹਣ ਵੀ ਪਈ ਹੈ, ਐਹਣ ਦੋ ਵਾਰ ਉਧਰਲੀ। ਹਨੇਰੀ ਆਈ ਹੈ ਦੋ ਵਾਰ ਬਹੁਤ ਜ਼ਿਆਦਾ। ਆਪਣੀ ਚਰੀ ਬੀਜੀ ਵੀ ਤੀ ਤੇ ਸੋਹਣਾ ਚਲੋ ਪਾਣੀ ਜਿਹਾ ਮੰਗਣ ਕਰ ਗਿਆ। ਮੱਕੀ ਬੂਟੇ ਤੋੜ ਤੇ ਤਿੰਨ ਇਹਦੇ ਵੀ ਛਟੀਆਂ, ਜਿਹੜੀਆਂ ਆਪਣੇ ਨਵੇਂ ਬੂਟੇ ਲਾਏ ਤੇ ਤਿੰਨ ਤੋੜਤੇ ਨਾ, ਦੂਏ ਬੂਟੇ ਦਾ ਠੀਕ ਹੈ। ਇਹ ਪਏ ਬੂਟੇ ਤੋੜੇ ਵੇ। ਇਹਦੇ 'ਚ ਫਰਕ ਇਹ ਟੁੱਟੇ ਤਾਂ ਕਰਕੇ ਹੈ, ਇਹਦੇ ਲਾਗ ਚੂਹੇ ਨੇ ਖੱਡ ਤੀ ਕਣਕ ਦੇ ਵਿੱਚ, ਉਹਨੇ ਸ਼ੱਕ ਖਾ ਲਿਆ ਆਲੇ ਦੁਆਲੇ ਤੇ, ਥੋੜਾ ਕੁ ਲੱਗਿਆ ਉਹਦਾ ਇਹ ਵੀ, ਉਹ ਤਾਂ ਕਰਕੇ ਟੁੱਟ ਗਿਆ। ਦੇਖੋ ਪਹਿਲਾਂ ਖਾਧਾ ਵਾ ਪੁਰਾਣਾ ਵੀ। ਹੁਣ ਉਹਦੀ ਜਗ੍ਹਾ ਦੇਖਦੇ ਆਪਾਂ, ਕਰ ਲਿਆਂਦਾ ਹੀਲਾ। ਇਹ ਲਿਆਂਦੀਆਂ ਮੈਂ ਜਿੱਥੇ ਆਪਾਂ ਪਹਿਲਾਂ ਛਟੀਆਂ ਲੱਤੀਆਂ ਨੇ, ਉਹਨਾਂ ਨਾਲ ਲਿਫਾਫੇ 'ਚ ਲਾ ਕੇ ਰੱਖੀਆਂ ਵਧੀਆ। ਤਕਰੀਬਨ ਟਾਈਮ ਇਹਨਾਂ ਦਾ ਵੀ ਹੁਣ ਟੱਪਣੇ ਵਾਲਾ ਦਾ ਹੈ, ਚਾਲੂ ਹੈ। ਅੱਜ ਲਾ ਕੇ ਹੁਣ ਪਾਣੀ ਪੂਣੀ ਪਾ ਕੇ ਕਰਦੇ ਸੇਵਾ ਇਹਨਾਂ ਦੀ ਮਾੜੀ ਜਿਹੀ। ਗੌਰ ਰੱਖਣੀ ਪੈਣੀ ਹੈ, ਫਿਰ ਚੱਲ ਜੂਗੀਆਂ। ਵੀ ਜਾਣੀ ਹਵਾ ਵੀ ਬਹੁਤ ਹੀ, ਹਵਾ ਦਾ ਅੰਤ ਹੀ ਕੋਈ ਨਹੀਂ ਤਾ। ਕਈ ਜਗ੍ਹਾ ਜਿਕਣਾ ਹੁਣ ਉਹ ਬਾਈ ਦੇਖਦੇ ਫਿਰਦੇ, ਉਹਨਾਂ ਦੇ ਇੱਕ ਦੋ ਕੁ ਬੂਟੇ ਟੁੱਟੇ ਆ ਵਿੱਚ, 2-2 ਸਾਲ ਵਾਲੇ ਬੂਟੇ ਟੁੱਟੇ ਵੀ ਆ। ਵੀ ਆਪਣੇ ਹੋਰ ਗਾਹਾਂ ਬਚਾਓ ਆ, ਪਰ ਹਵਾ ਹਲੇ ਹੀ ਬਹੁਤ ਚੱਲਦੀ ਹੈ। ਆ ਦੇਖੋ ਝੂਲੇ ਦਿੱਤੇ ਵੇ, ਪਰ ਰਾਤ ਆ ਹਨੇਰੀ ਦਾ ਅੰਤ ਹੀ ਕੋਈ ਨਹੀਂ ਇੰਨੀ ਦੀ। ਚਲੋ ਠੀਕ ਆ, ਲਾਉਂਦੇ ਜੀ ਫਿਰ ਕਰਦੇ ਆ ਬੂਟੇ ਇੱਕ ਵਾਰ। ਇਹ ਜਿਹੜੇ ਅਰਥ ਉਹਨਾਂ ਜੋੜਨ ਤਾਰਾਂ, ਇਹ ਜਿਹੜੀ ਅਰਥ ਦੀ ਤਾਰ ਤਾਂ ਹੁੰਦੀ, ਉਹਦੇ ਨਾਲ ਕਮਜ਼ੋਰ ਜਿਹੀ ਹੁੰਦੀ ਹੈ।
ਕਿਹੜੀ?
ਅਰਥ ਜਿਹੜੇ ਆਪਣਾ ਊਂ ਪਾਏ ਹੋਏ ਮਕਾਨਾਂ ਵਿੱਚ।
ਉਹ ਤਾਂ ਫਿਰ ਪਲੱਗਾਂ ਪਲੁੱਗਾਂ ਨੂੰ ਹੁੰਦੇ ਆ।
ਅੱਛਾ, ਉਰੇ ਹੁਣ ਤਕੜੀ ਪੈਣੀ ਹੈ।
ਆਹ ਤਾਂ ਫਿਰ ਮੇਨ ਤਾਂ ਤਕੜੀ ਪੈਣੀ ਹੈ, ਜਿਹੜੀ ਮੇਨ ਤਾਰ ਹੈ।
ਜਿਹੜੇ ਉਹਦੇ ਕਹਿੰਦੇ ਤੇ ਸੋਲਰ ਸੂਲਰ ਜਿਹਦੇ ਉੱਪਰ ਵਾਲੇ।
ਸੋਲਰ ਵਾਲੀਆਂ ਆ।
ਇਹ
ਆਹ ਤਿੰਨ ਤਾਂ ਪੈਨਲ ਜਾਣੀਆਂ ਘਰ ਨੂੰ।
ਹਾਂ।
ਤਿੰਨ ਜਾਣੀ ਸੋਲਰ ਨੂੰ।
ਅੱਛਾ। ਤਾਂ ਮੈਂ ਤਾਂ ਐਂ ਲੱਗਦਾ ਜਿਕਣਾ ਉਹਦਾ ਤਲਾਅ ਬਣਾਊਗਾ।
ਲੱਗਦਾ ਹੈ।
ਜਿਹੜੇ ਹਿਸਾਬ ਨਾਲ ਭਰਦਾ ਕੰਧਾਂ ਕਹਿੰਦਾ ਛੱਡ ਛੱਡ ਕੇ ਫੁੱਟ 1.5 ਫੁੱਟ ਜਗ੍ਹਾ ਹੱਸਦਾ।
ਕਰਾਈ ਜਾਂਦੇ ਆ।
ਜੇ ਗ੍ਰੀਨ ਪਾਰਕ ਹੁੰਦਾ ਫੇਰ ਤਾਂ ਕੰਧਾਂ ਦੀ ਲੋੜ ਹੀ ਨਹੀਂ ਹੁੰਦੀ।
ਹਾਂਜੀ।
ਜੇ ਗ੍ਰੀਨ ਪਾਰਕ ਬਣਾਉਣਾ ਤਾਂ ਫੇਰ ਤਾਂ ਲੋੜ ਹੀ ਨਹੀਂ ਹੁੰਦੀ।
ਇਹ ਨਿਊ ਵੀ ਐ ਲੋੜ ਆਈ ਹੁਣ।
ਹਾਂ।
ਇਹ ਕਹਿੰਦੇ ਜੇ ਸੈਰ ਸੂਰ ਕਰਨੀ ਹੋਵੇ ਬੰਦਾ ਐ ਆਲੇ ਦੁਆਲੇ ਨੂੰ ਘੁੰਮੀ ਜਾਊਗਾ ਸੈਰ ਕਰਨ।
ਅੱਛਾ, ਵੀ ਉੱਪਰ ਘੁੰਮ ਲੂੰਗੇ ਇਹਦੇ ਪੱਕੇ ਪੱਕੇ। ਤੇ ਗੱਲ ਠੀਕ ਹੈ। ਇਹ ਸੈਰ ਵਾਲੀ ਪਟੜੀ ਬਣਦੀ ਹੈ ਬਾਈ, ਸੈਰ ਵਾਲੀ ਪਟੜੀ।
ਨਾ ਭਾਈ ਬਣਾ ਦਿੰਦੇ ਆ।
ਪੌੜੀ ਵਾਲੇ ਨਹੀਂ ਆਏ ਅੱਜ? ਕਹਿੰਦਾ ਔਖਾ। ਉਹਨੂੰ ਅਸੀਂ ਕੱਲ ਪੁੱਛਿਆ ਵੀ ਕਿੱਧਰ ਨੂੰ ਲੱਗਣਾ ਪੱਥਰ, ਕਹਿੰਦਾ ਐਂ ਤੇ ਐਂ ਲੱਗਣਾ, ਹੋਰੇ ਕੋਈ ਦੱਸੀ ਜਾਵੇ ਤੁਹਾਨੂੰ।
ਹੁਣ ਤਾਂ ਪਤਾ ਨਹੀਂ।
ਕਹਿੰਦਾ ਮੈਨੂੰ ਨਹੀਂ ਪਤਾ। ਫਿਰ ਕਹਿੰਦਾ ਮਾਂ ਹੋਵੇ ਤੂੰ ਸਵਾਰ ਨੇ।
ਭੇਦ ਪਤਾ ਮੇਰਾ ਨਹੀਂ ਪਤਾ ਤਾਂ।
ਉਹ ਯਾਰ ਹੁਣੇ ਆਇਆ ਕਹਿੰਦੇ, ਥੋੜੇ ਚਿਰ ਹੋਇਆ ਇਹਨੂੰ। ਹੂੰ।
ਕਹਿੰਦਾ ਆਏ ਆਏ, ਕਹਿੰਦਾ ਫਿਰ ਨਾ ਜਿੱਕਣਾ ਸੀ ਕਹੀ ਕਿ ਹੁੱਕਣੇ ਗਈ, ਕਹਿੰਦਾ ਇੱਕਣੇ ਲੱਗੂਗਾ ਫਿਰ ਜਿੱਕਣਾ ਤੁਸੀਂ ਕਹਿੰਦੇ ਆ।
ਇਹ ਤਾਂ ਮਨ ਲਾ ਵੀ ਇਹਨਾਂ ਨੇ ਵੱਧ ਟਾਈਮ ਲਾਣਾ।
ਹੂੰ।
ਜਿੱਥੇ ਜਿੰਨੀ ਛੇਤੀ ਨਿਬੇੜਨ ਨੂੰ ਫਿਰਦਾ ਤਾਂ ਹੈ ਤਾਂ ਮੈਂ ਉਨੀ ਇੰਨਾ ਲੇਟ ਹੋ ਜਾਣਾ ਇਹਨੇ।
ਬਈ ਖਾਣੇ ਪੀਣੇ ਵਾਲਾ ਬੰਦਾ।
ਉਹਨੇ ਵੀ ਜੇ ਦੂਏ ਨੇ ਕਹਿਣਾ ਉਹਦੀ ਹੁਣ ਹੋ ਜਾਣੀ ਪੂੰਛ ਭਾਰੀ।
ਹੂੰ।
ਮੈਂ ਕਰਾ ਲਾ ਫੇਰ ਆਪਣੀ।
ਇਹਦੇ ਵਿੱਚ ਕਾਹਦੇ ਕਸੂੰਗਾ ਹੁਣ ਤੂੰ?
ਹੈਂ, ਇਹ ਤਾਂ ਖੁੱਲ੍ਹਾ ਹੀ ਰੱਖਿਆ ਹੋਇਆ।
ਅੱਛਾ, ਹਾਂ, ਖੁੱਲ੍ਹਾ ਹੀ ਰੱਖਿਆ ਵਾ ਤਾਂ। ਮਹਾ ਕਹਿੰਦੇ ਫਿਟਿੰਗ ਕਰਤੀ ਪੱਕੀ।
ਨਹੀਂ, ਉਹ ਤਾਂ ਨਾਟ ਕੱਸ ਕੇ ਫੇਰ ਦੂੰਗੇ।
ਹੂੰ।
ਇਹ ਤਾਂ ਹਜੇ ਟੈਂਪਰੇਰੀ ਕਰ ਰਿਹਾ, ਤਾਰਾਂ ਪਜਾ ਰਿਹਾ ਉੱਥੇ।
ਇੱਧਰ ਨੂੰ ਫੜਨਾ ਤਾਂ ਉੱਪਰ ਉੱਪਰ। ਇਹ ਵੀ ਇਹਨੂੰ ਫੜ ਲਾ ਪੈਂਦਾ। ਇਹ ਵੀ ਨਹੀਂ ਮਸਾਲਾ ਪਾ ਦਾਂਗੇ ਬਾਅਦ ਚ। ਕਿਤੇ ਪਿਆ ਇੱਧਰ ਦੇਖੀ ਦਾ ਆਪਣਾ।
ਠੀਕ ਹੈ, ਵਧੀਆ ਕਰਨ ਲੱਗਿਆ ਹੈ।
ਨਹੀਂ, ਮੈਂ ਕਹਿੰਦਾ ਮਹਾ ਕਦੇ ਉਹ ਪੱਤੀ ਨੂੰ ਵਿੰਗੀ ਕਰਨ ਲੱਗਿਆ ਮੈਂ।
ਹੂੰ।
ਬਸ ਨਿਬੜ ਕੇ ਕੰਮ ਇਹਦਾ।
ਹੂੰ।
ਪਾਣੀ ਪੂਣੀ ਨਹੀਂ ਪਾਉਣਾ ਜੀ।
ਆਹ ਪੈਪ ਤਾਂ ਹੀ ਰੱਖੇ ਹੋਏ ਆ। ਪੈਪ ਤਾਂ ਹੀ ਰੱਖੇ ਆ।
ਅੱਛਾ। ਆਹੋ ਤੇ ਮੈਂ ਕਹਿੰਦਾ ਤੂੰ ਰਾਤ ਦੀ ਬਿਜਲੀ ਤੇ ਡਰਦੇ ਨਾਲ ਅਰਥ ਕਰਤੇ।
ਨਾ ਨਾ,
ਹਾਂ, ਉਹ ਬਿਜਲੀ ਦਾ ਵੀ ਹੁੰਦਾ ਅਸਰ।
ਉਦਣ ਦੇ ਨਹੀਂ ਕਰਿਆ, ਉਦਣ ਕਿੰਨੀ ਬਿਜਲੀ ਨਾਲ।
ਆਪ ਬਿਜਲੀ ਕਿੱਥੇ ਉਦੋਂ ਹੀ ਲਸ ਗਈ ਹੈ, ਰਾਤ ਬਹੁਤ ਲਸ ਗਈ ਹੈ।
ਹੂੰ।
ਰਾਤ ਤਾਂ ਵੱਜੇ ਪਟਾ ਕੇ। ਇਹ ਤਾਂ ਹੀ ਕਰਿਆ ਵੀ ਇਹਦਾ ਫਾਇਦਾ ਤਾਂ ਹੋਵੇ ਕੋਈ, ਤਾਂ ਹੀ ਪਹਿਲਾਂ ਅਰਥ ਕਰੋ।
ਆਹੋ, ਐਸਾ ਕਰੀਏ ਪਹਿਲਾਂ।
ਹਾਂ, ਨਹੀਂ ਨਹੀਂ, ਠੀਕ ਹੈ, ਤਾਂ ਹੀ ਅਰਥ ਕਰਿਆ ਬਾਈ ਇਹ ਮੁੰਡੇ ਨਾਲ ਕੇ ਵੀ ਸਾਰੀ ਫਿਟਿੰਗ ਕਰਤੀ। ਜਿਹੜੇ ਕੰਮ ਵਾਸਤੇ ਕਿਤੇ ਉਹੀ ਬਿਜਲੀ ਵਾਲਾ ਕੰਮ ਹੋ ਜਾਵੇ, ਫਿਰ ਕਿਆ ਫਾਇਦਾ।
ਉਹਨਾਂ ਵਿੱਚ ਨੂੰ ਪਾਣੀ ਪਈ ਜਾਊਗਾ।
ਹੂੰ।
ਬਾਈ ਕਹਿੰਦਾ ਬੰਦੇ ਕਰ ਦੇਣੇ ਪੱਕੇ। ਮੈਂ ਕਿਹਾ ਪੱਕੇ ਥੋੜੀ ਬੰਦ ਕਰਨੇ ਆ। ਮੈਂ ਫੇਰ ਕਿਆ ਫਾਇਦਾ। ਚਾਹੇ ਥੋੜਾ ਹੋਰ ਨੀਵਾਂ ਕਰ ਲਵੇ। ਇੰਨੀ ਕੁ ਮਿੱਟੀ ਪੈਣੀ ਪਾਰਕ 'ਚ ਹੈਂ ਜੀ, ਤੇ ਫੁੱਲ ਫੁੱਲ ਲਾਉਣੇ ਹੋਏ।
ਪੈ ਜਣੀ ਹੋ ਜਣੀ। ਹੂੰ। ਉਹ ਤਾਂ ਹੋਰ ਲੱਗ ਜੂ ਪੈਪ 'ਚ ਲੋਡ ਵੱਧਦੀ ਹੋਈ ਘਾਟਾ ਵੱਧਦਾ।
ਹਾਂ, ਤਿੰਨ ਮੰਗਾਏ ਆ।
ਤਾਰ ਵੀ ਬਹੁਤ ਤਕੜੀ ਆ, ਵਿੱਚ ਖਾਸੀਆਂ ਤਾਰਾਂ ਨਿਕਲੀਆਂ ਇਹਦੇ ਤਾਂ।
ਲੈ, ਇਹਦੀ ਕਿਆ ਗਿਣਤੀ ਹੈ? ਕਿਆ ਕੋ ਕਿਆ ਇੱਕ ਦੀ ਹੈ?
ਗਿਣਤੀ ਇਹ 6 ਐਮ ਦੀ ਆ। 2 2 4, 2 6, 2 8 10, 2 12, 14, 16, 18, 20, 22 ਤੇ 23, 22 ਤੇ 25, 25, 25 ਤੇ 3 28, 28 ਤੇ 2 30, 30 ਤੇ 3 4 35, 36, 37, 38, 40, 43, 46, 47, 48, 49, 50, 51, 52, 53, 54, 56, 57, 58, 59, 60, 61, 62, 63, 64, 65, 66, 67, 68, 69, 70, 71, 72, 73, 74, 75, 76, 77, 78, 79, 80, 81, 82, 83, 84, 85।
ਨਾ ਹੁਣ ਇਹ 50 50 ਦੇ ਗਏ। ਬੱਲੇ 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 ਬੱਲੇ।
85 ਤਾਰਾਂ
ਜੇ ਇਹਨਾਂ ਦੀ ਜਗ੍ਹਾ ਇੱਕ ਇੱਕ ਤਾਰ ਨਹੀਂ ਦੀ ਕੰਮ ਕਰਦੀ, ਮੋਟੀ ਬਣ ਜਾਂਦੀ।
ਹੈ ਜੀ।
ਜੇ ਇੱਕੇ ਤਾਰ ਮੋਟੀ ਹੋ ਜਾਂਦੀ।
ਆਉਂਦੀ ਨੇ ਜਿਹੜੇ ਪਹਿਲਾਂ ਆਉਂਦੀ
ਇੱਕ ਕਹਿੰਦੇ ਕਿੰਨੇ ਹੁੰਦੀ ਤੇ ਉਹ 329 ਦੇ ਕਿੱਕਣਾ ਕਾ।
ਤਾਂ ਇਹ ਉਹ ਬੜਾ ਪਹਿਲਾਂ ਆਉਂਦੀ ਸੀ ਇੱਕ ਮੋਟੀ ਆਉਂਦੀ ਹੱਥ ਵਾਲੀ, ਵਿੱਚ ਹੁੰਦੀ ਉਹਦੇ ਸਰੀਰ ਚੜੀ ਹੁੰਦੀ ਆ, ਉਹ ਬੰਦੇ ਹੋ ਗਏ ਹੁਣ।
ਹਾਂ ਹੂੰ। ਇੱਕ ਅਰਥ ਨੂੰ ਹੋਰ ਵੀ ਆਉਂਦੀ ਹੁੰਦੀ ਪੱਤੀ ਜੀ, ਹੈਨਾ?
ਪੱਤੀ ਆਉਂਦੀ ਜਾਂਦੀ ਆ। ਪੱਤੀ ਨਾ ਉਹ ਬਿਲਡਿੰਗਾਂ ਬੁਲਡਿੰਗਾਂ ਨਹੀਂ ਜਦ ਨਹੀਂ ਲੱਗਦੀ, ਕਾਪਰ ਹੁੰਦੀ ਆ।
ਉਹਨੂੰ ਜੜ ਜੁਰ ਪੈਂਦੀ ਹੈ। ਕਾਪਰ ਹੁੰਦੀ, ਮੈਂ ਦੇਖੇ ਗੁਰਦੁਆਰਾ ਸਾਹਿਬ 'ਚ ਪਾਈ ਹੋਈ ਸਾਡੇ।
ਆਹ ਪੱਤੀ ਲੱਗੀ ਆ ਵੀ।
ਇਹੀ ਜਿਹੀ ਪੱਤੀ ਇੱਕ ਨੇ।
ਉਹ ਐਂ ਹੁੰਦਾ, ਉਹ ਬਿਲਡਿੰਗਾਂ ਬੁਲਡਿੰਗਾਂ ਜਿੱਕਣਾ ਬੜੀਆਂ ਜਿਹਾ ਉੱਥੇ ਚੱਲਦੀ ਆ।
ਹੂੰ ਠੀਕ ਹੈ।
ਉੱਥੇ ਵੀ ਅਰਥ ਦਿਖਦਾ ਰਹੇ ਨਾਲ ਲੱਗਿਆ ਵਾ।
ਹੂੰ। ਲਓ ਜੀ, ਕੱਲ੍ਹ ਸਮਰਸੀਬਲ ਪਾ ਕੇ ਚੈੱਕ ਕਰਦੇ ਸੀ ਇੱਕ ਵਾਰ ਵੀ, ਬਾਕੀ ਥੋੜਾ ਜਿਹਾ ਬੋਰ ਪੱਟ ਲਿਆ ਤਾਂ ਬਾਕੀ ਰਹਿ ਗਿਆ ਰੋਕਣਾ ਖੜਾ ਇਹਨਾਂ ਦੇ। ਅੱਜ ਹੁਣ ਪੱਟ ਕੇ ਸਾਰੀ ਫਿਟਿੰਗ ਅੱਜ ਹੋਣੀ ਹੈ। ਤਕਰੀਬਨ ਪੱਟ ਹੋ ਚੱਲਿਆ ਬੋਰ, ਬਸ ਲਾਸਟ ਤੇ ਬੋਰ ਆ। ਇਹਦੇ ਵਿੱਚ ਨਲਕਾ ਹੀ ਪੈਣਾ, ਉਹ ਨਲਕੇ ਦਾ ਸਮਾਨ ਆਇਆ ਪਿਆ ਕੁਛ। ਪਾਈਪਾਂ ਪੂਪਾਂ ਜਿਹੜੀਆਂ ਪੈਣੀਆਂ ਸਮਰਸੀਬਲ ਦੀਆਂ ਲੱਗ ਪੈਣੀਆਂ। ਲਓ ਜੀ, ਨਿਬੜ ਗਿਆ ਸਾਰਾ ਹੀ। ਆ ਕੱਢ ਲਿਆ ਪਿੱਛੇ ਜਗਾੜ ਸਾਰਾ ਹੀ ਮਾਲ ਜਿਹੜਾ ਪਾਇਆ ਵਾ ਆਪਾਂ।
ਹੁਣ ਇਹਦੇ ਵਿੱਚ ਸਮਰਸੀਬਲ ਫਿੱਟ ਹੋ ਜਾਣੀ, ਇਹਦੇ ਪਾਈਪ ਆ ਪਏ ਆ, ਨਲਕੇ ਦੇ ਲਾਈਨ ਥਾਂ ਉਹ ਪਈਆਂ, ਉਹ ਜੋੜ ਕੇ ਉਹ ਪੁਰਾਣਾ ਨਲਕਾ ਉਹਦੇ ਕਹਿੰਦੇ ਖੋਲ ਲਿਆ, ਨਲਕਾ ਅੰਦਰ ਪਿਆ ਨਵਾਂ, ਕੱਲ ਦਿਖਾਇਆ ਤੁਹਾਨੂੰ, ਉਹ ਪਾ ਦੇਣਾ। ਅਲੱਗ ਅਲੱਗ ਚੀਜ਼ ਦੋਨੇ ਸੈੱਟ ਰਹਿਣਗੀਆਂ ਫਿਰ। ਕਿ ਅੱਜ ਤਾਂ ਮੂੰਹ ਨਾਲ ਹੀ ਬਣ ਜਾਂਦਾ, ਇਹਨਾਂ ਨੇ ਇੱਥੇ ਫਿਟਿੰਗ ਵੀ ਕਰਨੀ ਹੈ, ਟੂਟੀ ਟਾਟੀ ਜਿਹੜੀ ਰੱਖਣੀ ਆ ਉੱਪਰ ਲੱਗਣੇ ਟੈਂਕੀਆਂ, ਉਹਦੇ ਵਾਸਤੇ ਸੈੱਟ ਹੁੰਦਾ। ਸੰਘਣੇ ਸੰਘਣੇ ਬੂਟਾ ਦਾ ਆਹ ਹਾਲ ਹੁੰਦਾ, ਨਹੀਂ ਲੰਘਣਾ ਹੈਗਾ। ਟਰਾਲਾ ਵੀ ਨਹੀਂ ਲੱਗਦਾ ਵਿੱਚ ਨੂੰ, ਇੰਨੇ ਨੇੜੇ ਲਾਏ ਜੱਗੇ ਨੇ ਬੂਟੇ ਇਹ ਵੀ ਉਨੇ ਕਾਮਯਾਬ ਵੀ ਨਹੀਂ ਹੁੰਦੇ ਫਿਰ, ਘੱਟ ਆ ਹਲੇ, ਚੱਲੇ ਨਹੀਂ ਬਹੁਤੇ। ਬਹੁਤ ਫਰਕ ਆ ਵਿੱਚ, ਫਿਰ ਬੂਟੇ ਮਾੜੇ ਵੀ ਆ ਜੇ ਦੇਖਣਾ, ਉਹ ਬੂਟਾ ਮਾੜੇ ਖੜੇ ਆ, ਉਹ ਮਾੜੇ ਖੜੇ ਆ, ਲੰਬਾਈ 'ਚ ਵੱਧ ਜਾਂਦੇ ਜਿੰਨਾ ਬੂਟਾ ਸੰਘਣਾ ਹੁੰਦਾ। ਵੀ ਉਹੀ ਗੱਲ ਨੀ। ਹੁਣ ਟਰਾਲਾ ਵੀ ਨਹੀਂ ਲੱਗਦਾ ਹੈਗਾ ਉਰੇ ਨੂੰ। ਬਾਕੀ ਕਣਕ ਵੱਢੀ ਵੀ, ਚੂਹੇ ਨੇ ਬਹੁਤ ਨਾਸ ਮਾਰਿਆ ਇਹਦੇ ਵੀ। ਉਹ ਵੀ ਮੌਸਮ ਨੇ ਨੱਠ ਭੱਜ ਪਾਈ ਵੀ ਜੱਗੇ ਨੂੰ। ਜੱਗੇ ਕੱਲ ਤਾਂ ਫੇਰ ਕਰਤਾ ਦਾ ਕੰਮ ਰਾਤ।
ਰਾਤ ਸਾਂਝੀ ਕਰੀ ਮਾੜੀ ਜੀ।
ਅੱਛਾ, ਬਚ ਗਿਆ। ਲੱਗ ਜਾਣਾ ਦਾ ਪਤਾ ਠੰਡੀ ਦਾ ਇਹਨੂੰ। ਬੈੱਡ ਵਾਲਾ ਟਰਾਲਾ।
ਅੱਜ ਮੈਂ ਗੱਲ ਕਰੀਏ ਕਾਬੂ।
ਬਸ ਆਹੀ ਲਾਸਟ ਹੁਣ।
ਲਾਸਟ ਜੀ ਲਾਸਟ।
ਨਿਬੜ ਗਈ।
ਹੁਣ ਦੇਖਾਂਗੇ 26 ਚ ਝੱਟ ਕਣਕ ਨੂੰ।
ਆ ਪੱਤੇ ਪੁੱਤੇ ਤਾਂ ਬਹੁਤ ਖੜਾ ਰੱਖਣਾ ਇਹਨਾਂ ਵਿੱਚ।
ਟਰਾਲਾ ਆਇਆ ਤੇ ਲੈ ਗਿਆ ਪਤਾ ਬੰਦਾ।
ਅੱਛਾ।
ਲੈ ਵੀ ਲੈ ਬਾਪੇ ਦਾ ਨਾਮ ਸ਼ਿਰਾ ਦੇ।
ਬਹੁਤ ਟੁੱਟੀ ਵਿੱਚ ਖੜਨਾ।
ਇੱਧਰ ਤੂੜੀ ਆਉਂਦੀ ਵਿੱਚ। ਹਾਂ, ਤੂੜੀ ਨਾਲੀ 'ਚ ਬਹੁਤ ਆਉਂਦੀ ਹੈ।
ਕਿਆ ਹੋ ਗਿਆ?
ਹਾਂ, ਇੱਧਰ।
ਨਰਮ ਬਹੁਤ ਆ ਮਾਲ। ਆਉਣੀ ਲਾ ਓਏ।
ਖੜ ਗਿਆ ਬਾਈ।
ਥੋੜਾ ਲਾਓ, ਗਿੱਲੀ ਆ।
ਟਰੈਕਟਰ ਤਾਂ ਨਹੀਂ ਦਬਿਆ ਹੈਗਾ, ਮਾਲ ਇਹਦੇ ਦਬਾ ਦਿੱਤੀ। ਬਹੁਤ ਘੁਲਦੀ ਆਲ ਤੂੜੀ ਆਉਂਦੀ ਨਰਮ ਕਰਕੇ। ਇਹ ਗੰਨੇ ਵਾਲੇ ਚ ਬੀਜੀ ਦੀ, ਗੰਨੇ ਵਾਲੇ ਚ।
ਬੂਟਿਆਂ ਦੇ ਵੀ ਕਣਕ ਬੀਜੇਗਾ ਨਹੀਂ, ਸਰੋਂ ਠੀਕ ਆ।
ਸਰੋਂ ਠੀਕ ਆ ਨਾ।
ਇਹਦਾ ਲੇਟ ਹੋ ਗਏ ਤੇ ਆਪਾਂ ਦਸੰਬਰ ਚ ਬੀਜੀ ਆ। ਇਹਨਾਂ ਨੇ ਟਰੈਕਟਰ ਦਬਦਾ ਨਹੀਂ ਹੈਗਾ।
ਹਾਂ, ਟਰੈਕਟਰ ਦਬਦਾ ਨਹੀਂ ਹੈਗਾ। ਟਰੈਕਟਰ ਦੇ ਬਾਈ ਆਦਮੀ ਨਹੀਂ ਹੈਗਾ ਵੀ ਕਿਆ ਕਿਆ ਮੇਰੇ ਪਰ ਦਬਾਇਆ ਹੋਇਆ। ਬਸ ਥ੍ਰੈਸ਼ਰ ਦਬਦਾ ਬਹੁਤ ਆ। ਖੜ ਗਿਆ, ਖੜ ਗਿਆ, ਖੜ ਗਿਆ, ਖੜ ਗਿਆ ਫੇਰ। ਚੱਲ ਫੇਰ ਫੜ ਲਈ। ਬਹੁਤ ਅੰਦਰ ਡਰਮ ਜਿਹਾ ਬਹੁਤ ਬੋਲਦਾ ਆ। ਇਹ ਛੜਾ ਲੈਣਾ, ਇੰਨੀ ਨਰਮ ਨਹੀਂ, ਦੇਖਣ ਨੂੰ ਵਧੀਆ ਲੱਗਦੀ ਸੁੱਕੀ ਕਣਕ। ਹੁਣ ਪਹੁੰਚਿਆ ਆਪ ਲਾਉਣ ਨੂੰ। ਬਾ ਹੁਣ ਤਾਂ ਕਿਸੇ ਹੀ ਰਹਿ ਗਿਆ ਮਾੜਾ ਮੋਟਾ ਵੀ ਕੰਮ ਤਾਂ ਖਤਮ ਹੈ ਸਾਰਾ। ਇਹ ਲਾਈਆਂ ਦੀ ਆਪਾਂ ਛਟੀਆਂ। ਕਮਲਾਏ ਤਾਂ ਨਹੀਂ ਹੈਗੇ, ਪੱਤੇ ਤਾਂ ਠੀਕ ਆ ਹਲੇ। ਮਾਨੇ ਚੱਲ ਪੈਣੇ, ਪਾਣੀ ਪਾਤਾ ਤਾਂ ਪਾਣੀ ਆਪਾਂ ਹੁਣ ਫੇਰ ਪਾ ਦੇਣਾ ਇਹਨਾਂ 'ਚ। ਵੀ ਜਾਣੀ ਛਟੀ ਦਾ ਫਰਕ ਆ ਉਹਦੇ ਨਾਲ ਤੇ। ਛਟੀ ਆ ਤੀ। ਚਲੋ ਮਿਲ ਗਈਆਂ ਕੁਦਰਤੀ, ਛੋਟੀਆਂ ਛਟੀਆਂ ਕਰਕੇ ਨਾ ਲਿਫਾਫੇ 'ਚ ਵਧੀਆ ਲੱਗੀਆਂ ਹੁੰਦੀਆਂ। ਬਾਕੀ ਦੇਖਦੇ ਜੀ, ਮੌਸਮ ਹੋਇਆ ਗੁੰਮ ਸੁੰਮ ਜਾਂ ਫੇਰ ਦੁਬਾਰੇ। ਵੀ ਕਣੀਆਂ ਕਦੇ ਪੈਣ ਲੱਗ ਜਾਂਦੀਆਂ, ਕਦੇ ਹਟ ਜਾਂਦੀਆਂ। ਹੁਣ ਤਾਂ ਭੂਰ ਜੀ ਮੰਗਣ ਪੈਂਦੀ ਹੈ, ਬਹੁਤਾ ਪਿਆ ਨਹੀਂ ਮੀਂਹ। ਰਾਤ ਪਿਆ ਤਾਂ ਉਹ ਹੋ ਗਿਆ ਸੈੱਟ ਜਿਹਾ। ਬਾਕੀ ਬਰਸੀਨ ਵਾਲਾ ਕੰਮ ਖਤਮ ਆ। ਤਾਂ ਸੁੰਡੀ ਨੇ ਖਾ ਲਿਆ ਇੱਕੇ ਲਖਤ। ਸਭ ਦੇ ਇੱਕ ਨੇ ਪਈ ਹੈ ਸੁੰਡੀ, ਇੱਧਰ ਮਲਕੀਤ ਬਾਈ ਨੇ ਵੀ ਸੁੰਡੀ ਇੱਕ ਨੇ ਪਈ ਹੈ। ਉਹ ਆਪਣੇ ਤੇ ਪਰਾਂ ਹੈ ਵਿੱਕੀ ਦਾ, ਸਾਰਾ ਹੀ ਇੱਕੇ ਲਖਤ ਸੁੰਡੀ ਪਈ ਉਹ ਬਹੁਤ ਹੈ। ਹੁਣ ਆ ਲਾਈਆਂ ਭਿੰਡੀਆਂ, ਛਾਣੇ ਪਏ ਪੱਤੇ। ਸਵਾਹ ਸੂਹ ਬਥੇਰੀ ਗਿਰੀ ਜਾਈਦੀ ਉੱਪਰ, ਪਰ ਕਾਹਨੂੰ ਹੋਣ ਦਿੰਦੀ। ਇਹ ਜਿੰਨਾ ਦੱਖਣ ਚੱਲਦਾ, ਦੱਖਣ ਸਾਰਾ ਹੀ ਖਰਾਬ ਕਰਦਾ ਕੰਮ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਕਿਸੇ ਅਗਲੇ ਵਲੌਗ ਦੇ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆ ਬਣਦਾ ਬੱਦਲ, ਤੁਹਾਨੂੰ ਦੇਖਦੇ ਕਿਆ ਕਰਦਾ ਇਹ।